ਵੱਡੇ ਆਫੀਸਰ ਨੇ ਤਾਂ ਇੱਧਰ ਪ੍ਰਦਰਸ਼ਨ ਕਰ ਰਹੇ ਨੇ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ Auzar TV ਦੇ ਉੱਤੇ। ਤਾਂ
ਭਾਈ, ਜਿਹੜਾ ਤੁਹਾਡਾ ਮੇਨ ਲੀਡਰ ਹੈ, ਉਹਨੂੰ ਕਹੇ ਆ ਕੇ ਸਾਡੇ ਨਾਲ ਗੱਲ ਕਰੇ। ਆਪਣਾ ਇਹ ਤਾਂ ਨਹੀਂ ਸੀ ਨਾ ਰੋਡ ਬਲੌਕ ਕਰਨਾ, ਆਪਾਂ ਆਮ ਪਬਲਿਕ ਨੂੰ ਹਰਾਸ ਕਰਨਾ।
ਸਾਨੂੰ ਪਹੁੰਚਾ ਦਿਓ ਜੀ, ਅਸੀਂ ਵਗ ਜਾਂਦੇ ਹਾਂ। ਆਪਾਂ ਜਮਾਂ ਸ਼ਾਂਤੀ ਦੇ ਵਿੱਚ ਜਾਵਾਂਗੇ ਜੀ ਅਸੀਂ।
ਇੱਕ ਰੋਡ ਬਈ, ਤੁਸੀਂ ਸਾਨੂੰ ਗੱਲ ਕਰਨ ਦੇਣੀ ਹੈ ਕਿ ਨਹੀਂ?
ਚੁੱਪ ਕਰੋ ਯਾਰ, ਚੁੱਪ ਕਰੋ, ਚੁੱਪ ਕਰੋ।
ਸਾਨੂੰ ਤੁਸੀਂ ਨਹੀਂ ਜਾਣ ਦੇਣਾ ਤੇ ਸਾਡੀ ਗ੍ਰਿਫਤਾਰੀ ਦੇ ਦਿਓ।
ਹਾਂਜੀ।
ਭਾਨਾ ਸਿੱਧੂ ਦੇ ਨਾਂ ਤੇ ਜੇ ਤੁਸੀਂ ਗ੍ਰਿਫਤਾਰੀ ਦੇ ਰਹੇ ਹੋ ਤੇ ਸਾਨੂੰ ਕੋਈ ਪ੍ਰੋਬਲਮ
ਗ੍ਰਿਫਤਾਰੀ ਨਹੀਂ ਦੇਣੀ। ਸਾਰੀ ਜਿੰਨੇ ਬੰਦੇ ਹੋਏ ਸਾਰੀ ਟੋਟਲ
ਸਾਰੇ ਜੀ। ਇੱਕ ਤੁਹਾਡਾ ਡੈਮੋਕ੍ਰੈਟਿਕ ਰਾਈਟ ਆ, ਉਹਦੇ ਚ ਪ੍ਰੋਟੈਸਟ ਦਾ ਇੱਕ ਤਰੀਕਾ ਹੈ ਕਿ ਤੁਸੀਂ ਉਹਨੂੰ ਹਮਦਰਦੀ ਦੇਣਾ ਚਾਹੁੰਦੇ ਹੋ।
ਠੀਕ ਹੈ। ਹਾਂਜੀ।
ਤੇ ਅਗਲੇ ਵੀ ਸਾਡੇ ਦੋ ਜਗ੍ਹਾ ਤੇ ਇੰਜ ਹੋਇਆ, ਸਿਆਣੇ ਨਿਕਲੇ।
ਠੀਕ।
ਉਹ ਕਹਿੰਦੇ ਜੇ ਅਸੀਂ ਉਹਦੇ ਬਿਹਾਫ ਤੇ ਕੋਈ ਗ੍ਰਿਫਤ ਬੰਦਿਆਂ ਨੂੰ ਕਹੋ ਕਿ ਆਰਾਮ ਨਾਲ ਬੈਠ ਜਾਣ।
ਠੀਕ ਹੈ ਜੀ।
ਅਸੀਂ ਜ਼ਾਬਤੇ ਅਨੁਸਾਰ ਕਾਰਵਾਈ ਕਰਕੇ ਤੁਹਾਡੀ ਗ੍ਰਿਫਤਾਰੀ ਕਰਵਾ ਦਿਆਂਗੇ।
ਖੜ ਜਾਓ ਯਾਰ। ਠੀਕ ਹੈ।
ਤੁਹਾਡਾ ਜਿਹੜਾ ਜੋ ਤੁਹਾਡਾ ਰਾਈਟ ਹੈ, ਜੋ ਤੁਹਾਡੀ ਆਪਣੀ ਆਵਾਜ਼ ਉਠਾਉਣਾ ਚਾਹੁੰਦੇ ਹੋ, ਉਹ ਚੰਗੀ ਤਰ੍ਹਾਂ। ਤੋਂ ਪਹਿਲਾਂ ਇਹ ਗੱਲ ਕਹਿ ਚੁੱਕੇ ਹਾਂ, ਅਸੀਂ ਤੁਹਾਡੇ ਵਿਰੋਧੀ ਨੇ ਤੇ ਤੁਸੀਂ ਸਾਡੇ ਵਿਰੋਧੀ।
ਹਾਂਜੀ।
ਠੀਕ ਹੈ।
ਹਾਂਜੀ।
ਜਿਹੜਾ ਤਰੀਕਾ ਸੁਚੱਜੇ ਤਰੀਕੇ ਨਾਲ ਡੀਲ ਹੋ ਜਾਏ, ਅਸੀਂ ਉਹ ਕਰਨ ਨੂੰ ਤਿਆਰ ਹਾਂ।
ਠੀਕ ਹੈ ਜੀ।
ਅਸੀਂ ਤੁਹਾਨੂੰ ਇੰਨਾ ਕਿਹਾ ਕਿ ਤੁਸੀਂ ਇੱਥੇ ਬੈਠ ਜਾਓ, ਇੱਕ ਸਾਈਡ ਖੋਲ ਸਕਦੇ ਹੋ ਤੇ ਖੋਲ ਦਿਓ।
ਹਾਂਜੀ। ਠੀਕ ਹੈ ਜੀ।
ਠੀਕ ਹੈ।
ਠੀਕ ਹੈ।
ਜੇ ਤੇਰਾ ਕੰਟਰੋਲ ਹੈਗਾ, ਤੇਰੇ ਆਖੇ ਲੱਗਦੇ ਨੇ, ਅਸੀਂ ਤੇਰੀ ਗੱਲ ਮੰਨ ਲਈ।
ਠੀਕ ਹੈ। ਠੀਕ ਹੈ ਜੀ।
ਅਸੀਂ ਅਰੇਂਜਮੈਂਟ ਕਰਾਂਗੇ।
ਤਸਵੀਰਾਂ ਦੇ ਵਿੱਚ ਪੁਲਿਸ ਆਫੀਸਰ ਹੈ ਤਾਂ ਇੱਥੋਂ ਲੰਘਾ ਰਹੇ ਆ, ਪਰ ਅੱਗੇ ਪਾਇਲਟ ਨੇ ਦੋ ਤੇ ਪੁਲਿਸ ਮੁਲਾਜ਼ਮ ਨੇ ਜੀਐਸ। ਤਾਂ ਕਾਫੀ ਵੱਡੀ ਤਾਦਾਦ ਦੇ ਵਿੱਚ ਗਿਣਤੀਆਂ ਤੇ ਗੱਡੀਆਂ ਆਈਆਂ ਨੇ। ਵੱਡੇ ਆਫੀਸਰ ਨੇ ਤਾਂ ਇੱਧਰ ਪ੍ਰਦਰਸ਼ਨ ਕਰ ਰਹੇ ਨੇ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ Auzar TV ਦੇ ਉੱਤੇ। ਤਾਂ ਸੀਨੀਅਰ ਆਫੀਸਰਸ ਜਿਹੜੇ ਨੇ ਉਹ ਆਏ ਨੇ, ਤਾਂ ਉਹ ਮੌਕਾ ਦੇਖਣ ਦੇ ਲਈ ਆਏ ਨੇ ਜਾਂ ਕੀ ਗੱਲਬਾਤ ਹੁੰਦੀ ਹੈ। ਇਸ ਪਾਸੇ ਜਿਹੜੇ ਨੇ ਲੋਕ ਬਹਿ ਚੁੱਕੇ ਨੇ ਪ੍ਰਦਰਸ਼ਨ ਕਰਨ ਦੇ ਲਈ, ਤਾਂ ਉਹਨਾਂ ਨੇ ਗੱਡੀਆਂ ਜਿਹੜੀਆਂ ਨੇ ਰੋਕ ਲਈਆਂ ਨੇ, ਕਿਉਂਕਿ ਅੱਗੇ ਸੀਨੀਅਰ ਆਫੀਸਰਸ ਦੀਆਂ ਜਿਹੜੀਆਂ ਨੇ ਪਾਇਲਟ ਸੀਗੀਆਂ, ਉਹ ਲੱਗੀਆਂ ਹੋਈਆਂ ਸੀਗੀਆਂ। ਜੀਐਸ ਢਿੱਲੋਂ, ਜੀਐਸ ਢਿੱਲੋਂ ਤੇ ਹੋਰ ਤਮਾਮ ਆਫੀਸਰ ਨੇ ਜਿਹੜੇ ਨਜ਼ਰ ਆ ਰਹੇ ਨੇ।
ਉਹ ਬਈ, ਜਿਹੜਾ ਤੁਹਾਡਾ ਮੇਨ ਲੀਡਰ ਹੈ, ਉਹਨੂੰ ਕਹੇ ਆ ਕੇ ਸਾਡੇ ਨਾਲ ਗੱਲ ਕਰੇ। ਬੁਲਾਓ ਉਹਨੂੰ ਜਿਹੜਾ ਹੈ। ਠੀਕ ਹੈ।
ਉਹਨਾਂ ਦਾ ਕਹਿਣਾ
ਜਿਹੜਾ ਤੁਹਾਡਾ ਲੀਡਰ ਹੈਗਾ, ਉਹਨੂੰ ਕਹੇ ਸਾਡੇ ਨਾਲ ਆ ਕੇ ਗੱਲ ਕਰੇ। ਆਹ ਸਾਈਡ ਨੂੰ ਕਲੀਅਰ ਕਰੋ, ਉਧਰ ਆ ਜਾਓ ਜਿਹੜੇ ਪਾਸੇ ਤੁਹਾਡਾ ਲੀਡਰ ਹੈ।
ਤਾਂ ਕਿਹਾ ਜਾ ਰਿਹਾ ਸੀਨੀਅਰ ਆਫੀਸਰਸ ਵੱਲੋਂ ਕਿ ਤੁਹਾਡੇ ਜਿਹੜੇ ਸੀਨੀਅਰ ਲੀਡਰਸ ਨੇ, ਉਹ ਉਹਨਾਂ ਦੇ ਨਾਲ ਸਾਨੂੰ ਮਿਲਾਓ। ਤਾਂ ਸਾਫ਼ ਤੌਰ ਤੇ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਇਹ ਰੋਡ ਖਾਲੀ ਕਰ ਦਿੱਤਾ ਜਾਵੇ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ Auzar TV ਦੇ ਉੱਤੇ। ਤਾਂ ਸੀਨੀਅਰ ਆਫੀਸਰਸ ਜਿਹੜੇ ਨੇ ਉਹ ਇੱਥੇ ਇਸ ਮੌਕੇ ਪਹੁੰਚੇ ਨੇ। ਜੀਐਸ ਢਿੱਲੋਂ ਜੀ।
ਪਟਿਆਲੇ ਹਾਈਵੇ ਜਾਮ ਕੀਤਾ, ਤਾਂ ਉਸ ਨੂੰ ਲੈ ਕੇ ਦੇਖ ਸਕਦੇ ਹੋ ਪ੍ਰਸ਼ਾਸਨ ਦੇ ਅਧਿਕਾਰੀ।
ਤਾਂ ਭਾਨਾ ਸਿੱਧੂ ਨੂੰ ਲੈ ਕੇ ਜਿਹੜਾ ਪ੍ਰਦਰਸ਼ਨ ਜਿਹੜਾ ਕੀਤਾ ਜਾ ਰਿਹਾ ਮੁੱਖ ਮੰਤਰੀ ਪੰਜਾਬ ਦੇ ਘਰ ਦੇ ਨੇੜੇ, ਤਾਂ ਉਹਨਾਂ ਚੀਜ਼ਾਂ ਦੇ ਮੱਦੇਨਜ਼ਰ ਸੀਨੀਅਰ ਆਫੀਸਰ ਜਿਹੜੇ ਨੇ ਉਹ ਪਹੁੰਚੇ ਨੇ, ਉਹ ਲਾਅ ਐਂਡ ਆਰਡਰ ਨੂੰ ਦੇਖਣੇ ਨੇ ਤੇ ਸਾਰੀਆਂ ਚੀਜ਼ਾਂ ਦੇ ਮੱਦੇਨਜ਼ਰ ਇਹ ਇਕੱਠੇ ਹੋਏ ਨੇ, ਇਕੱਤਰ ਹੋਏ ਨੇ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ।
ਕੀਤਾ ਹੋਇਆ ਹੈ।
ਪਹੁੰਚ ਚੁੱਕੇ ਨੇ ਵੱਡੇ ਅਮਲੇ ਦੇ ਨਾਲ।
ਤਾਂ
ਬਈ ਸਾਨੂੰ ਪਹਿਲਾਂ ਨਾ ਗੱਲ ਕਰ ਲੈਣ ਦਿਓ, ਆਪਾਂ ਬਾਅਦ ਚ ਕਰਾਂਗੇ।
ਹੈਗੇ ਨੇ।
ਹਾਂ।
ਤਾਂ ਆਫੀਸਰਸ ਦਾ ਕਹਿਣਾ ਹੈ ਕਿ ਪਹਿਲਾਂ ਸੀਨੀਅਰ ਜਿਹੜੇ ਨੇ ਇੱਥੋਂ ਲੀਡਰ ਨੇ ਜਿਹੜੇ ਇਹਨਾਂ ਦੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਕੀ ਕਹਿਣਾ ਇਸ ਚੀਜ਼ ਦੇ ਬਾਰੇ। ਪਰ ਅਸਲ ਦੇ ਵਿੱਚ ਰਸਤਾ ਖੁਲ੍ਹਾਉਣ ਨੂੰ ਲੈ ਕੇ ਵੀ ਜਿਹੜੀ ਹੈ ਗੱਲਬਾਤ ਕੀਤੀ ਜਾ ਰਹੀ ਹੈ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤਾਂ ਅੱਗੇ ਵੱਲ ਜਿਹੜੇ ਨੇ ਕਿਸਾਨ ਇੱਧਰ ਬੈਠੇ ਹੋਏ ਨੇ, ਤਾਂ ਸੀਨੀਅਰ ਅਧਿਕਾਰੀ ਜਿਹੜੇ ਨੇ ਉਹ ਇਸ ਪਾਸੇ ਨੂੰ ਨੇ, ਉਹ ਆ ਕੇ ਗੱਲਬਾਤ ਕਰਨਗੇ।
ਜਿਹੜੇ ਉਹ ਪਹੁੰਚੇ ਹੋਏ ਆ, ਤਸਵੀਰਾਂ ਜਿਹੜੀਆਂ
ਤਸਵੀਰਾਂ ਤੁਹਾਡੇ ਨਾਲ ਸਾਂਝੇ ਕਰ ਰਹੇ ਹਾਂ। ਤਾਂ ਸੀਨੀਅਰ ਅਧਿਕਾਰੀ ਜਿਹੜੇ ਨੇ ਉਹ ਇੱਥੇ ਆਏ ਨੇ।
ਜਾਣ ਦਾ ਮਤਲਬ ਹੀ ਨਹੀਂ ਇਹ ਤਾਂ ਆਪਾਂ ਨੂੰ ਇੱਕ ਖੇਡ ਦਾ ਢੰਗ ਰਚਿਆ ਜਾਊਗਾ ਫਿਰ ਜੇ ਤੁਸੀਂ ਇਸ ਤਰ੍ਹਾਂ ਚੱਲੋਗੇ।
ਤਾਂ
ਆਪਣੀਆਂ ਜਥੇਬੰਦੀਆਂ ਦਾ ਕੀ ਮਤਲਬ ਹੁੰਦਾ ਹੈ? ਉਹ ਬਜ਼ੁਰਗ ਆਪੋ ਆਪਣੇ ਸ਼ਾਂਤਮਈ ਬਹਿੰਦੇ ਨੇ। ਸੋ ਭਰਾਵੋ, ਸ਼ਾਂਤਮਈ ਬੈਠ ਕੇ ਇਸ ਧਰਨੇ ਦੇ ਵਿੱਚ ਬਾਈ ਭਾਨੇ ਸਿੱਧੂ ਨੂੰ ਛੁਡਾਉਣ ਵਾਸਤੇ ਤੁਸੀਂ ਸਹੂਲਤ ਕਰੋ। ਇਹ ਨਹੀਂ ਵੀ ਤੁਸੀਂ ਡਾਂਗਾਂ ਤੋੜੀ ਫਿਰਦੇ ਹੋ। ਇਹ ਗੱਲ ਮੇਰੇ ਵੀਰੋ ਥੋੜੀ ਹੈ ਕੋਈ। ਸ਼ਾਂਤਮਈ ਬੈਠ ਜਾਓ।
ਤਾਂ ਸੀਨੀਅਰ ਜਿਹੜੇ ਲੀਡਰ ਨੇ ਇੱਥੇ, ਉਹਨਾਂ ਦੇ ਨਾਲ ਗੱਲਬਾਤ ਕੀਤੀ ਜਾਏਗੀ। ਸੀਨੀਅਰ ਅਧਿਕਾਰੀ ਜਿਹੜੇ ਨੇ ਪੰਜਾਬ ਪੁਲਿਸ ਤੋਂ ਪਹੁੰਚੇ ਨੇ, ਤਾਂ ਉਹ ਗੱਲ ਕਰਨਗੇ, ਪਰ ਸੀਨੀਅਰ ਲੀਡਰ
ਦੇ ਵਿੱਚ ਰਹਿਣਾ ਬਾਈ, ਕਿਸੇ ਨੇ ਹੁੱਲੜਬਾਜ਼ੀ ਨਹੀਂ ਕਰਨੀ। ਸਤਿ ਸ਼੍ਰੀ ਅਕਾਲ ਜੀ। ਮੋਹਨ
ਗੱਲ ਕਰਿਓ।
ਹਾਂਜੀ।
ਆਇਆ ਕਾਕਾ, ਪੂਰਾ ਹੋ ਗਿਆ ਨਾ, ਗੱਲ ਕਰ ਲਈਏ।
ਤੁਸੀਂ ਕਰ ਲਓ ਜੀ ਜਿਹੜਾ ਗੱਲ ਕਰਨੀ ਹੈ।
ਗੱਲ ਇਹ ਬੈਠੇ ਆਪਾਂ ਬੈਠਣਾ।
ਇੱਕ ਮਿੰਟ ਲੰਘ ਜਾਂਦੇ ਆ।
ਜੀ ਜੀ ਸਰ।
ਆਪਣਾ ਪ੍ਰੋਗਰਾਮ ਇਹ ਤੇ ਨਹੀਂ ਸੀ ਵੀ ਆਪਾਂ ਜਿਹੜਾ ਰੋਡ ਬਲੌਕ ਕਰਨਾ। ਪਲੀਜ਼ ਪਲੀਜ਼, ਆਪਣਾ ਇਹ ਤਾਂ ਨਹੀਂ ਸੀ ਵੀ ਆਪਾਂ, ਕਾਕਾ ਇੱਕ ਮਿੰਟ, ਨਹੀਂ ਗੱਲ ਕਰ ਲਾਂਗੇ ਤੁਹਾਡੇ ਨਾਲ ਜੀ। ਆਪਣਾ ਇਹ ਤਾਂ ਨਹੀਂ ਸੀ ਨਾ ਰੋਡ ਬਲੌਕ ਕਰਨਾ, ਆਪਾਂ ਆਮ ਪਬਲਿਕ ਨੂੰ ਹਰਾਸ ਕਰਨਾ।
ਮੇਰਾ ਮੋਹਨ ਜੀ।
ਮੋਹਨ ਕਿੱਥੋਂ ਦਾ ਰਹਿਣ ਵਾਲਾ?
ਸ਼ੇਰੋਂ।
ਕਾਕਾ, ਇਹਦੀ ਕੀ ਹੈਗਾ ਵੀ ਆਪਾਂ ਰੋਡ ਬਲਾਕ ਕਰਨਾ ਤਾਂ ਨਹੀਂ ਸੱਦਾ ਦਿੱਤਾ।
ਅਸੀਂ ਤਾਂ ਜੀ ਅੱਗੇ ਜਾਣਾ ਚਾਹੁੰਦੇ ਹਾਂ ਕਿ ਸਾਨੂੰ ਪੀਸਫੁਲ ਪਹੁੰਚਦਾ, ਸਾਨੂੰ ਪਹੁੰਚਾ ਦਿਓ ਜੀ, ਅਸੀਂ ਵਗ ਜਾਂਦੇ ਹਾਂ। ਜਮਾਂ ਸ਼ਾਂਤੀ ਦੇ ਵਿੱਚ ਜਾਵਾਂਗੇ ਜੀ ਅਸੀਂ।
ਇੱਕ ਰੋਡ ਬਈ ਤੁਸੀਂ ਸਾਨੂੰ ਗੱਲ ਕਰਨ ਦੇਣੀ ਹੈ ਕਿ ਨਹੀਂ?
ਚੁੱਪ ਕਰੋ ਯਾਰ, ਚੁੱਪ ਕਰੋ, ਚੁੱਪ ਕਰੋ।
ਮਾਈਕ ਬੰਦ ਕਰੋ।
ਸਾਰਿਆਂ ਨੂੰ ਯਾਰ ਗੱਲ ਦੱਸੀ ਜਾਊਗੀ ਬਾਈ। ਇੱਕ ਮਿੰਟ ਮਾਈਕ ਬੰਦ ਰੱਖੋ ਯਾਰ, ਕੋਈ ਗੱਲ ਨਹੀਂ, ਮਾਈਕ ਬੰਦ ਰੱਖੋ ਯਾਰ।
ਸਾਰੇ 2 ਮਿੰਟ ਬੰਦ ਰਹੋ।
2 ਮਿੰਟ ਬੰਦ ਰਹੋ। ਇਹ ਵੀ ਆਪਣੀ ਨੇ, ਨਹੀਂ ਹੈਗੇ ਯਾਰ, ਆਪਣੇ ਬਾਪੂਆਂ ਵਰਗੇ ਨੇ, ਕੋਈ ਗੱਲ ਨਹੀਂ।
ਇਹ ਗੱਲ ਕਰਨਗੇ।
ਹੁਣ ਆਪਾਂ ਇਹ ਸੀ ਪ੍ਰੋਗਰਾਮ ਹੈ ਵੀ ਆਪਣਾ ਰੋਡ ਬਲੌਕ ਦਾ ਤਾਂ ਨਹੀਂ ਸੀ ਨਾ ਕੰਮ?
ਹਾਂਜੀ।
ਹੈਨਾ?
ਹਾਂਜੀ।
ਫਿਰ ਆਪਾਂ ਰੋਡ ਕਾਹਦੇ ਲਈ ਬਲੌਕ ਕਰ?
ਸਾਨੂੰ ਅੱਗੇ ਭੇਜ ਦਿਓ ਜੀ।
ਕੋਈ ਨਹੀਂ, ਆ ਇੱਕ ਸਾਈਡ ਕਲੀਅਰ ਕਰੋ, ਆਪਾਂ ਵਿਚਾਰ ਕਰ ਲੈਂਦੇ ਹਾਂ।
ਸਾਨੂੰ ਅੱਗੇ ਭੇਜ ਦਿਓ ਜੀ, ਅਸੀਂ ਜਾਂਦੇ ਹਾਂ ਬਸ।
ਬਾਪੂ ਜੀ, ਬਾਪੂ ਜੀ, ਅਸੀਂ ਤਾਂ ਕੋਠੀ ਤੱਕ ਹੀ ਜਾਣਾਗਾ ਹੁਣੇ।
ਭੇਜ ਦਿਓ।
ਰੋਡ ਇੱਕ ਪਾਸਾ ਕਲੀਅਰ ਕਰੋ।
ਕਲੀਅਰ ਹੀ ਹੈ ਜੀ।
ਨਹੀਂ।
ਅਸੀਂ ਤਾਂ ਰਾਜੀ ਨਹੀਂ ਬਲੋਕ ਨਹੀਂ ਕਰਕੇ।
ਨਹੀਂ, ਇਹ ਜਿਹੜਾ ਲੀਡ ਕਰ ਰਹੇ ਆ ਕਿ ਹੋਰ ਵੀ?
ਨਾ, ਸਾਰੇ।
ਸਾਰੇ ਲੱਖੇ ਹੋਰੀ ਵੀ ਪਹੁੰਚ ਰਹੇ ਨੇ ਜੀ, ਆ ਰਹੇ ਨੇ ਜੀ।
ਇੱਕ ਮਿੰਟ, ਆਰਾਮ ਨਾਲ ਗੱਲ ਕਰਦੇ।
ਮੰਗ ਰਹੇ ਨੇ ਬਾਈ।
ਕੋਈ ਨਹੀਂ, ਲੱਖੇ ਹੋਣੀ ਆ ਰਹੇ ਆ ਨਾ?
ਹਾਂਜੀ।
ਸੋ ਤੁਸੀਂ 2 ਮਿੰਟ ਚੈਨ ਨਾਲ ਬੈਠੋ।
ਠੀਕ ਹੈ ਜੀ, ਠੀਕ ਹੈ ਜੀ।
ਅੱਗੇ ਵੀ ਅਸੀਂ ਦੋ ਜਗ੍ਹਾ ਤੇ ਗਏ ਆ।
ਠੀਕ ਹੈ ਜੀ।
ਠੀਕ ਹੈ।
ਠੀਕ ਹੈ ਜੀ।
ਦੋ ਹੀ ਤਰੀਕੇ ਨੇ। ਤੁਹਾਡਾ ਜਿਹੜਾ ਰਾਈਟ ਆ, ਅਸੀਂ ਕੋਈ ਕਿਸੇ ਨੂੰ ਕੁੱਟ ਨਹੀਂ ਰਹੇ, ਕਿਸੇ ਨੂੰ ਮਾਰ ਨਹੀਂ ਰਹੇ।
ਠੀਕ ਹੈ ਜੀ।
ਤੁਸੀਂ ਖੜੇ ਹੋ, ਰਸਤਾ ਬਲੌਕ ਕੀਤਾ, ਗਲਤ ਕੀਤਾ, ਸਾਨੂੰ ਵੀ ਪਤਾ, ਤੁਹਾਨੂੰ ਵੀ ਪਤਾ।
ਠੀਕ ਹੈ ਜੀ। ਠੀਕ ਹੈ ਜੀ।
ਉਹ ਪਿੱਛੋਂ
ਠੀਕ ਹੈ ਜੀ।
ਸਿਰਫ ਇੱਕ ਗੱਲ ਦਾ ਖਿਆਲ ਰੱਖੋ।
ਹਾਂਜੀ।
ਉਹ ਤੁਸੀਂ ਇਹਨਾਂ ਦੇ ਪਿੱਛੋਂ ਮਾਰੀ।
ਤੁਹਾਡੇ ਨਾਲ ਅੱਗੇ ਦੋ ਗਰੁੱਪਸ ਨੂੰ ਗੱਲ ਕੀਤੀ ਸੀ।
ਹਾਂਜੀ।
ਉਹਨਾਂ ਨੇ ਇਹ ਕਿਹਾ ਕਿ ਜੇ ਸਾਨੂੰ ਤੁਸੀਂ ਨਹੀਂ ਜਾਣ ਦੇਣਾ ਤੇ ਸਾਡੀ ਗ੍ਰਿਫਤਾਰੀ ਦੇ ਦਿਓ।
ਹਾਂਜੀ।
ਭਾਨਾ ਸਿੱਧੂ ਦੇ ਨਾਂ ਤੇ ਜੇ ਤੁਸੀਂ ਗ੍ਰਿਫਤਾਰੀ ਦੇ ਰਹੇ ਹੋ ਤੇ ਸਾਨੂੰ ਕੋਈ ਪ੍ਰੋਬਲਮ ਠੀਕ ਹੈ।
ਹਾਂਜੀ।
ਅਸੀਂ ਸਾਰੇ ਮਤਲਬ ਸਾਰੀ ਗ੍ਰਿਫਤਾਰੀ ਦੇ ਦਿੰਦੇ, ਸਾਰੀ ਜਿੰਨੇ ਬੰਦੇ ਹੋਏ ਸਾਰੀ ਟੋਟਲ
ਇੱਕ ਮਿੰਟ, ਸਾਨੂੰ ਕੋਈ ਇਤਰਾਜ਼ ਨਹੀਂ ਹੈ।
ਠੀਕ ਹੈ ਜੀ।
ਜਿਹੜਾ ਤੁਹਾਡਾ ਡੈਮੋਕ੍ਰੈਟਿਕ ਰਾਈਟ ਆ, ਉਹਦੇ ਚ ਪ੍ਰੋਟੈਸਟ ਦਾ ਇੱਕ ਤਰੀਕਾ ਹੈ ਕਿ ਤੁਸੀਂ ਉਹਨੂੰ ਹਮਦਰਦੀ ਦੇਣਾ ਚਾਹੁੰਦੇ ਹੋ।
ਠੀਕ ਹੈ ਜੀ। ਹਾਂਜੀ।
ਅਗਲੇ ਵੀ ਸਾਡੇ ਦੋ ਜਗ੍ਹਾ ਤੇ ਇੰਜ ਹੋਇਆ, ਸਿਆਣੇ ਨਿਕਲੇ।
ਠੀਕ।
ਉਹ ਕਹਿੰਦੇ ਜੇ ਅਸੀਂ ਉਹਦੇ ਬਿਹਾਫ ਤੇ ਕੋਈ ਗ੍ਰਿਫਤਾਰੀ ਦੇ ਦਿੰਦੇ।
ਠੀਕ।
ਗੱਲ ਖਤਮ ਹੋ ਗਈ।
ਠੀਕ ਹੈ ਜੀ।
ਤੁਸੀਂ ਆਪਣੇ ਬੰਦਿਆਂ ਨੂੰ ਕਹੋ ਕਿ ਆਰਾਮ ਨਾਲ ਬੈਠ ਜਾਣ।
ਠੀਕ ਹੈ ਜੀ।
ਅਸੀਂ ਜ਼ਾਬਤੇ ਅਨੁਸਾਰ ਕਾਰਵਾਈ ਕਰਕੇ ਤੁਹਾਡੀ ਗ੍ਰਿਫਤਾਰੀ ਕਰਵਾ ਦਿਆਂਗੇ।
ਖੜ ਜਾਓ ਯਾਰ। ਠੀਕ ਹੈ।
ਤੁਹਾਡਾ ਜਿਹੜਾ ਜੋ ਤੁਹਾਡਾ ਰਾਈਟ ਹੈ, ਜੋ ਤੁਹਾਡੀ ਆਪਣੀ ਆਵਾਜ਼ ਉਠਾਉਣਾ ਚਾਹੁੰਦੇ ਹੋ, ਉਹ ਚੰਗੀ ਤਰ੍ਹਾਂ ਉਠਾਓ।
ਠੀਕ ਹੈ ਜੀ।
ਕੋਈ ਪ੍ਰੋਬਲਮ ਅਸੀਂ ਨਹੀਂ ਕ੍ਰੀਏਟ ਕਰ ਰਹੇ, ਤੁਸੀਂ ਵੀ ਨਾ ਕਰੋ।
ਨਾ ਨਾ।
ਨਹੀਂ, ਅਸੀਂ ਤਾਂ ਸਾਨੂੰ ਤਾਂ
ਪਹਿਲਾਂ ਬੇਨਤੀ ਕਰਦੇ ਹਾਂ ਜੀ।
ਇੱਕ ਗੱਲ ਕੀ ਦੱਸਿਆ ਨਾਮ?
ਮੋਹਨਜੀਤ ਜੀ।
ਮੋਹਨਜੀਤ, ਗੱਲ ਸੁਣੋ।
ਹਾਂਜੀ।
ਤੋਂ ਪਹਿਲਾਂ ਇਹ ਗੱਲ ਕਹਿ ਚੁੱਕੇ ਹਾਂ, ਅਸੀਂ ਤੁਹਾਡੇ ਵਿਰੋਧੀ ਨੇ ਤੇ ਤੁਸੀਂ ਸਾਡੇ ਵਿਰੋਧੀ।
ਹਾਂਜੀ।
ਠੀਕ ਹੈ।
ਹਾਂਜੀ।
ਜਿਹੜਾ ਤਰੀਕਾ ਸੁਚੱਜੇ ਤਰੀਕੇ ਨਾਲ ਡੀਲ ਹੋ ਜਾਏ, ਅਸੀਂ ਉਹ ਕਰਨ ਨੂੰ ਤਿਆਰ ਹਾਂ।
ਠੀਕ ਹੈ ਜੀ।
ਅਸੀਂ ਤੁਹਾਨੂੰ ਇੰਨਾ ਕਿਹਾ ਕਿ ਤੁਸੀਂ ਇੱਥੇ ਬੈਠ ਜਾਓ, ਇੱਕ ਸਾਈਡ ਖੋਲ ਸਕਦੇ ਹੋ ਤੇ ਖੋਲ ਦਿਓ।
ਹਾਂਜੀ। ਠੀਕ ਹੈ ਜੀ।
ਠੀਕ ਹੈ।
ਠੀਕ ਹੈ।
ਜੇ ਤੇਰਾ ਕੰਟਰੋਲ ਹੈਗਾ, ਤੇਰੇ ਆਖੇ ਲੱਗਦੇ ਨੇ, ਅਸੀਂ ਤੇਰੀ ਗੱਲ ਮੰਨ ਲਈ।
ਠੀਕ ਹੈ ਜੀ।
ਅਸੀਂ ਅਰੇਂਜਮੈਂਟ ਕਰਾਂਗੇ। ਤੇਰਾ ਜਿਹੜਾ ਭਾਵਨਾ ਉਹਦੇ ਨਾਲ ਅਸੀਂ ਸਹਿਮਤ ਹਾਂ।
ਠੀਕ ਹੈ ਜੀ।
ਸਿਰਫ ਇੰਨਾ ਕਰ ਲਓ ਕਿ ਇੱਕ ਸਾਈਡ ਟ੍ਰੈਫਿਕ ਖੋਲ ਦਿਓ ਜੇ ਖੋਲ ਸਕਦੇ ਹੋ।
ਠੀਕ ਹੈ ਜੀ।
ਠੀਕ ਹੈ, ਇਹ ਕਰ ਲਓ। ਅਸੀਂ ਇੱਥੇ ਖੜੇ
ਇੱਥੇ ਖੜੇ ਆ।
ਅਸੀਂ ਵਿਚਾਰ ਕਰ ਲੈਣੇ ਜੀ।
ਕਰੋ ਜੀ, ਕਰ ਲਓ।
ਵਿਚਾਰ ਕਰੋ।
ਉਹ ਮੋਣੇ ਬਾਈ ਉਰੀ ਆ।
ਓਏ, ਆਪਣੀ ਗੱਲ ਸੁਣਾਓ ਯਾਰ। ਤਾਂ ਸੀਨੀਅਰ ਅਧਿਕਾਰੀ ਇੱਥੇ ਪਹੁੰਚੇ ਨੇ, ਉਹ ਕਹਿ ਰਹੇ ਨੇ ਕਿ ਕਿਉਂਕਿ ਕਾਨੂੰਨਨ ਤੌਰ ਤੇ ਜਿਹੜਾ ਇਹ ਲੱਗਿਆ ਹੋਇਆ, ਇਸ ਨੂੰ ਲਗਾਉਂਗੇ, ਪਰ ਅਸੀਂ ਵੀ ਪਿਆਰ ਦੇ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ। ਕਹਿੰਦੇ ਕਿ ਇੱਕ ਜਿਹੜਾ ਰਾਹ ਖਾਲੀ ਕਰ ਦਿੱਤਾ ਜਾਵੇ।
ਆਪਣੀ ਗੱਲ ਰੱਖੀ ਹੈ।
ਤਾਂ ਸੀਨੀਅਰ ਆਫੀਸਰ ਜਿਹੜੇ ਨੇ ਉਹ ਇੱਥੇ ਪਹੁੰਚੇ ਨੇ, ਉਹ ਕਹਿ ਰਹੇ ਨੇ ਕਿ
ਉਹ ਹੁਣ ਆਪਾਂ ਨੇ ਸਾਰਾ ਇੱਥੇ
ਵੇਖ ਕੇ ਬਈ, ਵੇਖ ਕੇ।
ਉਹ ਕਹਿੰਦੇ ਨੇ
ਤਸਵੀਰਾਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਇੱਕ ਰਸਤਾ ਖੋਲ੍ਹ ਦਿੱਤਾ ਜਾਵੇ ਤੇ ਅਸੀਂ ਗੱਲਬਾਤ ਕਰਨ ਦੀ ਵੀ ਕੋਸ਼ਿਸ਼ ਕਰਾਂਗੇ। ਜੀਐਸ ਢਿੱਲੋਂ ਜੀ ਜਿਹੜੇ ਪਹੁੰਚੇ ਹੋਏ ਨੇ, ਤਾਂ ਉਹਨਾਂ ਨੇ ਗੱਲਬਾਤ ਕੀਤੀ ਹੈ ਲੋਕਾਂ ਦੇ ਨਾਲ। ਸਰ, ਕੀ ਤੁਹਾਡੇ ਨਾਲ ਗੱਲਬਾਤ ਦੇ ਲਈ ਮੰਨ ਗਏ ਨੇ ਕਿ ਅਸੀਂ ਰਸਤਾ ਖੋਲ੍ਹ ਦਾਂਗੇ? ਪਲੀਜ਼।
ਅਸੀਂ ਆਪਣਾ ਵਿਚਾਰ ਦਿੱਤਾ, ਉਹ ਗੱਲ ਕਰ ਰਹੇ ਨੇ।
ਜੀ, ਬਹੁਤ ਸ਼ੁਕਰੀਆ। ਤਾਂ ਸਰ ਦਾ ਕਹਿਣਾ ਹੈ ਕਿ ਅਸੀਂ ਆਪਣਾ ਵਿਚਾਰ ਦਿੱਤਾ ਹੈ, ਤਾਂ ਉਹ ਰਸਤਾ ਖੋਲ੍ਹ ਰਹੇ ਨੇ, ਪਰ ਅਸਲ ਦੇ ਵਿੱਚ ਕੀ ਖੋਲ੍ਹਿਆ ਜਾਂਦਾ ਹੈ ਰਸਤਾ ਜਾਂ ਨਹੀਂ, ਪਰ ਸੀਨੀਅਰ ਅਧਿਕਾਰੀ ਜਿਹੜੇ ਨੇ ਉਹ ਇੱਥੇ ਪਹੁੰਚੇ ਹੋਏ ਨੇ ਮੌਕੇ ਦੇ ਉੱਤੇ, ਤਾਂ ਉਹ ਸਾਰੀ ਚੀਜ਼ ਨੂੰ ਦੇਖ ਕੇ ਇਹਨਾਂ ਨੇ ਇੱਕ ਇਹ ਵੀ ਸੁਜੈਸਟ ਦਿੱਤਾ ਕਿ ਪਹਿਲਾਂ ਅਸੀਂ ਦੋ ਥਾਵਾਂ ਦੇ ਉੱਤੇ ਰਸਤਾ ਖੁਲਵਾ ਕੇ ਆਏ ਹਾਂ, ਉਹਨਾਂ ਨੇ ਸਿਆਣਪ ਦੇ ਨਾਲ ਰਸਤਾ ਜਿਹੜਾ ਖੁਲਵਾਇਆ, ਪਰ ਤੁਸੀਂ ਵੀ ਸਿਆਣਪ ਵਰਤੋ, ਤੁਸੀਂ ਸਿਆਣੇ ਹੋ, ਤਾਂ ਇਸ ਸਾਈਡ ਇੱਕ ਸਾਈਡ ਖੋਲ੍ਹ ਦਿੱਤੀ ਜਾਵੇ, ਇਹ ਕਹਿੰਦੇ ਨਜ਼ਰ ਆਏ। ਪਰ ਹੁਣ ਜਿਹੜੀ ਹੈ ਲਗਾਤਾਰ ਗੱਲਬਾਤ ਹੋ ਰਹੀ ਹੈ, ਪਰ ਹੁਣ ਇਸ ਦੇ ਵਿੱਚ ਕੀ ਅਪਡੇਟ ਆਂਦਾ ਉਹ ਵੀ ਤੁਹਾਡੇ ਨਾਲ ਸਾਂਝਾ ਕਰਦੇ ਰਵਾਂਗੇ। Auzar TV ਦੇ ਉੱਤੇ ਤੁਸੀਂ ਇਸ ਵਕਤ ਤਸਵੀਰਾਂ ਦੇਖ ਰਹੇ ਹੋ ਕਿ ਸੀਨੀਅਰ ਅਧਿਕਾਰੀ ਜਿਹੜੇ ਆਪ ਪਹੁੰਚੇ ਨੇ, ਵੱਖ-ਵੱਖ ਥਾਵਾਂ ਤੇ ਗੱਲਬਾਤ ਕਰਕੇ ਆਏ ਨੇ ਕਿਸਾਨਾਂ ਦੇ ਨਾਲ ਕਿ ਪਹਿਲਾਂ ਵੀ ਕਈ ਜਿਹੜੇ ਨੇ ਦੋ ਥਾਵਾਂ ਦੇ ਉੱਤੇ ਅਸੀਂ ਰਸਤਾ ਖੁਲ੍ਹਾ ਚੁੱਕੇ ਹਾਂ, ਤਾਂ ਤੁਸੀਂ ਵੀ ਪਿਆਰ ਦੇ ਨਾਲ ਇਸ ਸਾਈਡ ਤੋਂ ਇੱਕ ਸਾਈਡ ਖੋਲ੍ਹ ਦਿਓ ਕਿ ਲੋਕ ਜਿਹੜੇ ਨੇ ਪਰੇਸ਼ਾਨ ਨਾ ਹੋਣ। ਪਰ ਅਸਲ ਦੇ ਵਿੱਚ ਹੁਣ ਕਿ ਉਹਨਾਂ ਦਾ ਪਲਾਨ ਹੁੰਦਾ ਹੈ ਕਿ ਰਸਤਾ ਖੋਲ੍ਹਿਆ ਜਾਂਦਾ ਹੈ ਜਾਂ ਨਹੀਂ, ਉਹ ਵੀ ਦੇਖਣਾ ਹੋਏਗਾ। ਸੀਨੀਅਰ ਅਧਿਕਾਰੀ ਜਿਹੜੇ ਨੇ ਉਹ ਇੱਥੇ ਇਕੱਤਰਤ ਨੇ।